ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਏ ਤੇ ਬਾਰਾਂ ਤਰੀਕ ਦਾ ਲਾਸਟ ਆ, ਤੇ ਕੱਲ੍ਹ ਨੂੰ ਮਹਾਰਾਜ ਪ੍ਰਕਾਸ਼ ਕਰਾਉਣਾ। ਤੇ ਆਪਣੇ ਜਿਹੜੇ ਸੇਵਾਦਾਰ ਨੇ ਸੇਵਾ ਕਰ ਰਹੇ ਨੇ, ਹੁਣ ਆਪਾਂ ਦਿਖਾਉਂਦੇ ਆ ਹੁਣ ਤੁਹਾਨੂੰ ਬੈਕ ਕੈਮਰੇ ਨਾਲ। ਲਓ ਜੀ, ਛੋਟੇ ਸੇਵਾਦਾਰ ਆ ਨੇ ਆਪਣੇ, ਆ ਗਏ ਜੀ ਇੱਧਰ। ਤੇ ਆਹ ਬੱਚੇ ਹੋ ਗਏ, ਗੁਰਧਿਆਨ ਵੀਰਾ ਹੋ ਗਿਆ ਇੱਧਰ, ਜਿਨ੍ਹਾਂ ਦਾ ਆਪਾਂ ਨੇ ਮੈਕ 'ਚ ਪਹਿਲਾਂ ਨਾਂ ਲਿੱਤਾ ਸੀ। ਤੇ ਨੌ ਅੱਧਿਆਂ ਦਾ ਮੈਨੂੰ ਪਤਾ ਨਹੀਂ, ਆਹ ਜਵਾਕ ਦਾ ਵੀ ਨਹੀਂ ਪਤਾ। ਆਹ ਮੇਰੇ ਨਾਲ ਆ ਗਿਆ ਆਪਣਾ ਭੰਬੋ ਵੀਰਾ, ਤੇ ਨੌ ਹੋਰ ਪਤਾ ਨਹੀਂ। ਆਪਾਂ ਹੁਣ ਅੱਗੇ ਵਧਦੇ ਹਾਂ, ਤੁਹਾਨੂੰ ਦਿਖਾਉਣੇ ਆਹ ਲੜੀਆਂ ਲੱਗੀਆਂ ਵੀ ਨੇ ਆਪਣੀਆਂ। ਤੇ ਆਪਾਂ ਸਾਰਿਆਂ ਨੂੰ ਅੱਜ ਦਿਖਾ ਦੇਣਾ, ਦੋ ਤਿੰਨ ਬਲੌਗ ਆਉਣਗੇ ਤੁਹਾਡੇ ਲਵੇ ਲਗਾਤਾਰ। ਆਹ ਜਵਾਕ ਮੂਹਰੇ ਮੂਹਰੇ ਆ ਜਾਂਦੇ ਨੇ ਹੁਣ ਲਾਈਟ ਦੇ ਆਪਣੇ ਤੇ। ਲਓ ਜੀ, ਬਹੁਤ ਟਾਈਮ ਬਾਅਦ ਤੋਂ ਬਲੌਗ ਆ ਰਿਹਾ ਆਪਣਾ। ਲਓ ਜੀ, ਆਹ ਗੀਤੀ ਵੀਰਾ ਆਪਣਾ ਲੜੀਆਂ ਦੀ ਸੇਵਾ ਕਰ ਰਿਹਾ। ਗੀਤੀ ਵੀਰਾ, ਇਹਨੇ ਲੜੀਆਂ ਪਾਈਆਂ ਨੇ ਤੇ ਇਹਨੂੰ ਬਾਈ ਪ੍ਰੋਗਰਾਮ ਦੇ ਦਿਆ ਕਰੋ ਹੁਣ। ਸਾਊਂਡ ਵੀ ਆ ਬਾਈ ਕਹਿੰਦੇ। ਤੇ ਆਪਣਾ ਆ ਗਿਆ ਹੈਰੀ ਵੀਰਾ, ਤੇ ਉਹ ਤੋਂ ਬਾਅਦ ਆਪਣਾ ਕਾਲਾ ਵੀਰਾ ਆ ਗਿਆ। ਲਓ ਜੀ, ਆਪਣਾ ਇਹਦਾ ਨਾਂ ਮੇਰਾ ਭੁੱਲ ਗਿਆ ਕੀ ਆ ਭੰਬੋ ਯਾਰ ਨਾਂ ਵੀਰੇ ਦਾ, ਕਰਨ ਵੀਰਾ। ਮੈਂ ਧੀਰ ਵੀਰਾ ਦੱਸਣਾ ਨਹੀਂ ਚਾਹੁੰਦਾ, ਪਰ ਦੱਸ ਦੇ, ਕੋਈ ਗੱਲ ਨਹੀਂ ਵੀਰੇ, ਦੱਸ ਦੇ। ਚਲੋ ਉਹੋ ਚੀਜ਼ ਆ ਬਾਈ ਇਹ, ਕੋਈ ਗੱਲ ਨਹੀਂ। ਨਹੀਂ, ਇੰਨਾ ਨਹੀਂ ਬਿਆਨ ਕਰਨਾ ਯਾਰ।
ਲਿਆ ਲੜੀਆਂ ਲਿਆਓ।
ਲਓ ਜੀ, ਅੱਗੇ ਵਧਦੇ ਹਾਂ ਆਪਾਂ। ਤੇ ਆਪਣੇ ਲਵੇ ਖੜੇ ਨੇ ਗੋਗੀ ਵੀਰੇ ਹੋਣੀ, ਸਣੀ ਵੀਰੇ ਹੋਣੀ ਤੇ ਅਨਮੋਲ ਵੀਰਾ। ਤੇ ਆਪਣੇ ਲਵੇ ਆਹ ਵੀਰੇ ਹੋਣੀ ਤਿੰਨ ਨੇ, ਰੇਹੜੀ ਆਪਾਂ ਚੱਕ ਲਈ ਸੇਵਾ ਨੂੰ ਬਸ ਹੁਣ। ਹੂੰ ਗੋਗੀ ਵੀਰਾ ਹੁਣ ਵੀਡੀਓ ਤੋਂ ਥੋੜਾ ਜਿਹਾ ਹਰਿਆਣ ਥੋੜਾ ਜਿਹਾ ਲੁਕਦਾ ਹੋਇਆ। ਚਾਹਤ ਵੀਰਾ ਹੱਥ ਧੋ ਕੇ ਬਸ ਸੇਵਾ ਦੀ ਤਿਆਰੀ ਆ, ਹੁਣ ਜਾ ਰਹੇ ਆ ਬਸ ਝਾੜੂ ਲਾਉਣ, ਫਿਰ ਅੱਗੇ ਦਿਖਾਉਂਦੇ ਆ। ਲਓ ਜੀ, ਰਾਤ ਦਾ ਟਾਈਮ ਆ ਹੁਣ ਦਸ ਕੁ ਵਜੇ ਦਾ ਟਾਈਮ ਆ। ਆਪਾਂ ਸਫਾਈ ਕਰਨ ਲੱਗ ਗਏ ਸੀ, ਅੱਧ ਤੋਂ ਵੀਡੀਓ ਬਣਾਉਣ ਲੱਗ ਗਏ ਆਪਾਂ। ਆਹ ਲਾਈਟ ਲਾਈ ਵੀ ਆਪਾਂ ਨੇ ਕਿਉਂਕਿ ਦਿਖਦਾ ਘੱਟ ਆ। ਆਹ ਬਾਈ ਆਪਣੇ ਨਾਲ ਨੇ, ਅੱਧੇ ਪਿੱਛੇ ਨੇ, ਹੁਣ ਉਹ ਪਿੱਛੇ ਨੂੰ ਦਿਖਾਵਾਂਗੇ ਆਪਾਂ। ਲਓ ਜੀ, ਆਪਾਂ ਤੁਰਦੇ ਤੁਰਦੇ ਜਾ ਰਹੇ ਸੀ ਤੇ ਆਪਣੇ ਸੇਵਾਦਾਰ ਤੇ ਆਹ ਦੇਖੋ ਕੀ ਹੋ ਗਿਆ, ਟੂਣਾ ਮਾਣਾ ਹੋ ਗਿਆ। ਨਕਾਲੇ ਨੇ ਕਰਤਾ ਟੂਣਾ ਮਾਣਾ। ਲੇਲੇ ਵੀਰੇ ਹੋ ਕਰਤਾ ਨਾ, ਆਹ ਦੇਖ ਲੈ ਕੀ ਕਰਤਾ, ਦੇਖੀ। ਆ ਲਓ ਵੀ ਤੀਲਾਂ ਖਿਣ ਗਈਆਂ, ਉਹ ਕੰਮ ਹੋ ਗਿਆ। ਹਾਂ, ਮਾਰ ਮਾੜਾ ਦਬਕਾ ਹੁਣ, ਕੋਈ ਨਹੀਂ। ਆ ਲੇਲਾ ਵੀਰ ਆਪਣਾ। ਤੇ ਆ ਆ ਆ ਇਹਨੇ ਕਰਿਆ ਬਾਈ ਅੱਜ ਕੰਮ, ਆਹ ਅੜਕਾ ਖੜਾਤਾ ਆਪਣਾ ਨੰਦੀ ਬਾਈ। ਤੇ ਆਪਣਾ ਹਰਸ਼ ਵੀਰ ਆ ਗਿਆ। ਲਓ ਜੀ, ਅੱਗੇ ਆਪਾਂ ਚੱਲਦੇ ਹਾਂ ਹੁਣ, ਹਨੇਰਾ ਥੋੜੀ, ਵੀਡੀਓ ਬੰਦ ਕਰਕੇ ਆਪਾਂ ਅੱਗੇ ਦਿਖਾਉਣੇ ਆ। ਦੋ ਸੇਵਾਦਾਰ ਆਹ ਲੱਗੇ ਪਏ ਨੇ ਸੇਵਾ ਕਰਾਉਣ।
ਬਲੌਗ 'ਚ ਕੁੱਟਣ ਵਾਲਾ ਕੰਮ ਵੀ ਹੋ ਸਕਦਾ।
ਗੋਗੀ ਕਹਿੰਦਾ ਬਾਈ ਝਾੜੇ ਖਾਊਗਾ।
ਦੀਪੂ ਓਏ, ਆਪਣਾ ਆੜੀ ਸਮਝਾ।
ਚਲੋ ਕੋਈ ਗੱਲ ਨਹੀਂ ਗੋਗੀ ਵੀਰੇ, ਕੋਈ ਗੱਲ ਨਹੀਂ।
ਲਓ ਜੀ, ਸੇਵਾ ਚੱਲ ਰਹੀ ਆਪਣੀ ਮਾਰੋ ਮਾਰ। ਹੁਣ ਅੱਗੇ ਜਾ ਕੇ ਬਣਾਉਣੇ ਆਪਾਂ ਸਕੂਲ ਲਵੇ। ਧੂੰਆਂ ਧਾਰ ਹੋਇਆ ਪਿਆ, ਦੇਖੋ ਕੁਛ ਦਿਖਦਾ? ਕੁਛ ਨਹੀਂ ਦਿਖਦਾ। ਲਓ ਜੀ, ਸੇਵਾ ਕਰਦੇ ਆਪਣੇ ਵੀਰ, ਫੁੱਲ ਫਾਰਮ ਚ ਆਏ ਪਏ ਨੇ ਅੱਜ। ਦਿਖਦਾ ਨਹੀਂ ਕੁਛ ਵੀ, ਦੇਖ ਲਓ ਧੁੰਦ ਨਹੀਂ ਹੈਗੀ, ਗਰਦਾ ਹੋ ਸਾਰਾ। ਪਾਣੀ ਲਿਆਵਾਂ?
ਪਾਣੀ ਨੀ ਤੈਨੂੰ ਕਿਹਾ ਭਰ ਲਿਓ, ਆਹ ਗਿਆ ਮੈਂ।
ਅੱਛਾ, ਭਰਦੇ ਆ, ਕਰ ਦੋ ਇਕੱਠਾ। ਨਾ ਨਾ, ਗਰਦਾ ਦੇਖੋ ਬਈ ਕਿੰਨਾ ਯਾਰ, ਕੁਛ ਨਹੀਂ ਦਿਖ ਰਿਹਾ। ਇੱਧਰਲੀ ਢੇਰੀ ਵੀ ਪਈ ਆ ਇੱਕ, ਉਹ ਵੀ ਚੱਕ ਲਈ ਵੀਰੇ। ਦੇਖ ਲਓ, ਢੇਰੀਆਂ ਢੇਰੀਆਂ ਲੱਗ ਗਈਆਂ, ਇੰਨਾ ਮਿੱਟ ਇਕੱਠਾ ਹੋਇਆ ਵਾ ਇਹਦੀ ਸਾਈਡ ਤੇ। ਆ ਮਣੀ ਵੀਰੇ ਨੇ ਢੇਰੀ ਲਾਤੀ ਹੋਰ ਇੱਕ, ਤੇ ਗੁਰਪ੍ਰੀਤ ਹੋਣੀ ਵੀਰੇ ਆ ਗਏ, ਹੋਣੀ ਆ ਗਏ ਗੁਰਪ੍ਰੀਤ ਵੀਰੇ ਹੋਣੀ ਤਰਸ ਖਾ ਕੇ। ਲੇਲੇ ਵੀਰੇ ਨੇ ਰੇੜੀ ਫੜ ਲਈ। ਚਲੋ ਜੀ, ਆਪਾਂ ਪਿੱਛੇ ਜਾਂਦੇ ਹਾਂ ਥੋੜਾ ਜਿਹਾ। ਹਾਂ, ਗੋਗੀ ਵੀਰੇ ਹੋਣੀ ਖੜੇ ਨੇ, ਦੇਖੋ ਗਿੱਚ ਗੁੱਚ ਮਿੱਟੀ ਨਾਲ ਕਿਵੇਂ ਭਰ ਗਏ। ਢੇਰੀਆਂ ਬਹੁਤ ਲੱਗਦੀਆਂ ਯਾਰ, ਮਿੱਟੀ ਬਹੁਤ ਜ਼ਿਆਦਾ ਆ ਸਾਈਡਾਂ ਤੇ। ਤੀਰ ਵੀਰੇ ਹੋਣੀ ਆ ਗਏ ਤੇ ਕਰਨ ਵੀਰ ਆ ਗਿਆ, ਇਹ ਪਿੱਛੇ ਕਲੀ ਪਾਉਂਦੇ ਹੁੰਦੇ ਸੀ। ਤੇ ਆਪਾਂ ਦਿਖਾਉਂਦੇ ਆ ਰੇੜੀ ਤੇ ਜਿਹੜੇ ਕਲੀ ਪਾਉਂਦੇ ਨੇ ਵੀਰ ਆਪਣੇ। ਓਏ ਆਪਣਾ ਕਾਲਾ ਵੀਰ ਆ ਗਿਆ। ਲਓ ਜੀ, ਕਾਲਾ ਵੀਰ ਆ ਗਿਆ ਆਪਣਾ। ਹੂੰ ਲਓ ਜੀ, ਦਿਹਾੜੀ ਗਿਆ ਨਹੀਂ ਆ ਵੀਰਾ, ਸੀਰਾ ਵੀਰਾ ਆ ਗਿਆ, ਗੁਰਧਿਆਨ ਵੀਰਾ ਆਪਣਾ, ਕਾਲਾ ਭੁੰਡੀ, ਤੇ ਇਹ ਫੇਵਰੇਟ ਯਾਰ ਆਪਣਾ ਚਾਂਦ ਵੀਰਾ। ਤੇ ਕਾਲੇ ਵੀਰੇ ਦਾ ਇੱਕ ਸ਼ਾਟ ਲੈ ਲਈ। ਕਾਲਾ ਕਾਲਾ ਨਾ ਗੁੱਸਾ ਨਹੀਂ ਕਰਦਾ, ਪਰ ਗੁੱਸਾ ਕਰਕੇ ਕਰੂ ਵੀ ਕੀ।
ਨਾਗ ਨਾ ਹੁੰਦੀ ਪ੍ਰਬੰਧ
ਹੂੰ ਆਹ ਭੈਣ ਰਾਮੀ ਯਾਰ, ਇਹ ਤਾਂ ਗਲਤ ਗੱਲ ਆ, ਗੁੱਸਾ ਕਰ ਗਿਆ ਬਾਈ। ਆਹ ਪਾਉਂਦੇ ਨੇ ਬਾਈ।
ਨਾ ਨਾ, ਪਾਣੀ ਹੈ ਜ਼ਮੀਨ।
ਹੁਣ ਚੱਲਦੇ ਆ ਅੱਗੇ ਥੋੜਾ ਜਿਹਾ, ਇਹਨਾਂ ਤੋਂ ਅੱਗੇ ਜਾ ਕੇ ਦਿਖਾਉਂਦੇ ਆ। ਲੱਗਦਾ ਮੈਨੂੰ ਹਨਾ
ਚੱਲ ਕੁਲਦੀਪ ਚੱਲ।
ਹੋ ਗਈ, ਰੜਕਾ ਮਾਰਦੇ ਵੀਰੇ। ਲੈ ਲੈ ਵੀਰੇ ਨੂੰ ਬੜਾ ਸਮਝਾ, ਕੰਮ ਵਧਾਊ ਨਹੀਂ ਇਹ। ਆਓ ਦੇਖ ਲਾ, ਆਓ ਦੇਖ ਲਾ ਹੁਣ ਕੀ ਕਰਨ ਲੱਗ ਗਿਆ ਉਹ ਪੈਪ ਜੇ ਨਾਲੇ। ਸਮਝਾ ਮਾੜੂ
ਮਾਰੂ ਲੰਬੜਦਾਰਾਂ ਦਾ ਫੋਨ ਤੋਂ ਤੋੜੇ
ਲੰਬੜਦਾਰ ਦਾ ਤੂੰ ਤੋੜੇਗਾ। ਲੋਕ ਆ ਰਾਤ ਨੂੰ।
ਗਰਨਾ ਆ ਜਾਈ।
ਲਓ ਜੀ, ਲਓ ਲਓ ਲਓ, ਕੁਛ ਕਰੂ ਅੱਜ ਇਹ।
ਓਏ ਤੂੰ ਕਾਹਨੂੰ ਸਾਲਿਆ ਬਲੌਗ ਕੇ ਲੈਣ ਲੱਗ ਗਿਆ? ਇਹ ਭੈਣ ਦਾ ਯਾਰ ਇੰਨਾ ਓਏ। ਹਾਂ, ਪਰ ਦਿਮਾਗ ਬਾਅਦ ਚ ਰੱਖ ਲਈ ਫੇਰ ਤੇ। ਮਣੀ ਮਾਰੀ ਮਾੜੀ ਉਹ ਤਾਂ ਕਹੀ।
ਨਹੀਂ ਮਾਰਤਾ ਜੀ ਬਾਈ ਜੀ।
ਲਓ ਜੀ, ਇੱਕ ਨਵਾਂ ਪ੍ਰੋਜੈਕਟ ਤਿਆਰ ਕਰਨ ਲੱਗੇ ਨੇ ਆਪਣੇ ਬਾਈ ਹੁਣੀ। ਓਹੋ, ਲੈ ਲੈ ਲੈ, ਮੂੰਹ ਤੇ ਉਹ ਮਾਰੀ ਦੀ।
ਅੱਖ 'ਚ ਨਾ ਮਰਾ ਦਿਓ।
ਚੱਲ ਇੱਧਰ ਵੀ ਮਾਰ ਮਾੜਾ ਜਿਹਾ ਉੱਥੇ
ਲਓ ਜੀ, ਇਹ ਕੋਈ ਨਾ ਇਹ ਨਾ ਕੰਮ ਕਰੋ, ਕਹੀਂ ਨਾ ਵਿੰਗੀ ਕਰੋ।
ਸਾਲਾ ਕਹੀ ਵੀ ਕਿਉਂ ਚਲੋ।
ਮਣੀ ਲਾਈਟ ਦਵਾਂ ਇੱਧਰ ਬਾਈ ਹੋਰ। ਲਓ ਵੀ ਮੋੜ ਤੇ ਪਹੁੰਚ ਗਏ ਅਸੀਂ। ਬਾਈ ਆਪਣਾ ਕਲੀ ਪਾਉਂਦਾ, ਥੋੜੀ ਹੀ ਰਹਿ ਗਈ ਆਪਣੇ ਲਵੇ। ਬਸ ਗੁਰਦੁਆਰੇ ਪਹੁੰਚਣ ਵਾਲੇ ਆਪਾਂ ਬਸ। ਟਾਈਮ ਕਿੰਨਾ ਹੋ ਗਿਆ ਮਣੀ? ਟਾਈਮ ਦੇਖਦਾ ਮਣੀ, ਹੁਣ ਤੁਹਾਨੂੰ ਟਾਈਮ ਦੱਸ ਦੇ ਕਿੰਨਾ ਹੋ ਗਿਆ। ਲਗਭਗ ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ, ਦਸ ਮਿੰਟ ਰਹਿ ਗਏ ਬਾਰਾਂ ਵੱਜਣ 'ਚ ਬਸ।
ਗਿਆਰਾਂ ਵੱਜ ਕੇ ਪੰਜਾਹ।
ਤੇ ਦਿਨ ਚੜ੍ਹਨੇ ਵਾਲਾ ਬਾਈ ਸਾਡੇ ਲਈ ਤਾਂ, ਅਸੀਂ ਸੇਵਾ 'ਚ ਪਤਾ ਨਹੀਂ ਲੱਗਦਾ ਟਾਈਮ ਟੂਮ ਦਾ ਤਾਂ। ਲਓ ਜੀ,
ਆ ਲਿਖਤਾ ਜੀ welcome.
ਆਹ ਲਿਖਤਾ ਜੀ welcome. ਇਹ ਕਿਹੜੇ ਮੁੰਡੇ ਨੇ ਲਿਖਿਆ welcome ਐ ਦੱਸੋ?
ਧਿਆਨ ਨੇ ਲਿਖਿਆ ਜੀ, ਗੁਰਧਿਆਨ।
ਗੁਰਧਿਆਨ ਵੀਰੇ ਨੇ ਲਿਖਿਆ। ਆਹ ਆ ਗਿਆ ਆਪਣਾ ਸੀਨੀਅਰ ਵੀਰਾ ਪਰਨੇ ਵਾਲਾ ਪ੍ਰੋਫੈਸਰ।
ਪ੍ਰੋਫੈਸਰ ਪ੍ਰੋਫੈਸਰ
ਪ੍ਰੋਫੈਸਰ ਹੱਥ ਜੋੜ ਕੇ ਪਿੱਛੇ।
ਮੂੰਹ ਵੀ ਦਿਖਾ ਕਰ ਉਹਦਾ ਯਾਰ।
ਆ ਕੀ ਬਣ ਗਿਆ?
ਨਾ ਨਾ, ਮੂੰਹ ਤਾਂ ਦਿਖਦਾ ਵੀਰੇ ਦਾ। ਲਓ ਜੀ, ਸਾਡਾ ਇੱਕ ਪ੍ਰੋਫੈਸਰ ਨੌ ਪਾਉਂਦਾ, ਇਹ ਗਲਤ ਪਾਤੀ।
ਬਿਲਕੁਲ
ਆਏ ਹਾਏ ਹਾਏ, ਆ ਸੀਨੀਅਰ ਭਾਰਸੋਂ ਦਾ
ਨੰਦੀ ਡਾਊਨ ਦਾ ਭਾਈ
ਨੰਦੀ ਦਾ ਆਉਂਦਾ, ਇਹ ਬੱਲੂ ਦਾ ਭਾਈ ਬਦਮਾਸ਼।
ਬਦਮਾਸ਼ ਚੂਪਾ।
ਓਏ
ਆਹੋ ਹੋ ਹੋ, ਤੇਰੇ ਫੁੱਲ ਨੂੰ ਕੋਈ ਲੈ ਨਾ ਜਾਵੇ ਮੰਗ ਮੈਂ ਥੋੜਾ ਲਾ ਕਿਤੇ।
ਐ ਨਹੀਂ ਕਹਿਣਾ। ਲਓ ਜੀ, ਆਪਣਾ ਭਾਈ ਫੁੱਲ ਪਾਉਂਦਾ ਹੋਇਆ, ਫੁੱਲ ਬੂਟੀ ਵਾਲਾ, ਗੋਲ ਮੋਲ ਆਪਣੇ ਵਰਗਾ ਫੁੱਲ। ਲਓ ਜੀ, ਗੋਲ ਮੋਲ ਫੁੱਲ ਪਾਤਾ ਮੇਰੇ ਭਾਈ ਨੇ। ਪ੍ਰੋਫੈਸਰ ਦੇਖਦਾ ਹੋਇਆ ਨਿਆਮ ਦਊਗਾ। ਲਓ ਜੀ, ਗੁਲਗੰਦ ਸਿੱਟਤੀ ਵਿਚਾਲੇ।
ਚਲੋ
ਇਹ ਐ ਨਹੀਂ ਪਤਾ ਗੁਲਗੰਦ ਦਾ ਕੀ ਆ, ਪ੍ਰੋਫੈਸਰ ਦੱਸੂ ਇਹਦਾ ਸੀਨੀਅਰ ਕੀ ਹੈ ਜੀ, ਦੱਸੋ।
ਉਹ ਚਲੋ ਚਲੋ ਗਾਹਾਂ।
ਸੋਚ ਵਿਚਾਰ ਕੇ ਪਿੱਛੇ ਨੂੰ ਹੱਥ ਕਰ ਚੁੱਕੇ ਆ।
ਮਿੱਟੀ ਪਾ ਦੇਣਾ ਉੱਪਰ ਜਾ ਕੇ ਤੇਰੇ।
ਲਓ ਜੀ, ਪ੍ਰੋਫੈਸਰ ਸਾਹਿਬ ਜਾ ਰਹੇ ਨੇ ਅੱਗੇ, ਦੇਖ ਰਹੇ ਨੇ। ਉਹ ਆਪਣਾ ਵੀਰ ਨੀ ਇੱਕ ਦੇਖ ਰਿਹਾ, ਸਿੱਟੇ ਮਾਰ ਰਿਹਾ। ਲੈ ਕੇ ਜਾਓ ਉਹਦੇ ਐਕਸ਼ਨ। ਲਓ ਵੀ ਹਾਸੀ ਮਜ਼ਾਕ ਚੱਲਦਾ ਹੋਇਆ, ਪਰ ਕੰਮ ਕਾਰਵਾਈ ਸਾਰੇ ਵਧੀਆ ਕਰਦੇ ਨੇ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਗੁਰਦੁਆਰੇ ਵੱਲ ਵੀ ਪਹੁੰਚਣ ਵਾਲੇ ਆਪਾਂ। ਲਓ ਜੀ, ਬਾਰਾਂ ਵੀ ਵੱਜ ਚੁੱਕੇ ਨੇ, ਦਸ ਮਿੰਟ ਰਹਿੰਦੇ ਸੀ, ਹੁਣ ਬਾਰਾਂ ਵੱਜ ਗਏ ਨੇ ਪੂਰੇ ਪ੍ਰੋਪਰ। ਹੁਣ ਆਪਾਂ ਗੁਰਦੁਆਰੇ ਲਵੇ ਜਾ ਕੇ ਗੱਲ ਕਰਦੇ ਹਾਂ, ਇੱਕ ਜਾ ਕੇ ਫੋਟੋ ਕਰਾਂਗੇ ਉੱਥੇ ਸਾਰੇ।
ਬਾਰਾਂ ਵੱਜ ਗਏ।
ਵੀ ਆਪਾਂ ਹੁਣ ਇੱਕ ਫੋਟੋ ਕਰਨ ਲੱਗੇ, ਗਰੁੱਪ ਫੋਟੋ।
ਕਰਤੀ ਯਾਰ,
ਮਾੜੀ ਤੇ ਪਹੁੰਚ ਗਏ ਸੀ ਆਪਾਂ, ਤੇ ਹੁਣ ਫੋਟੋ ਕਰਾਂਗੇ ਆਪਾਂ ਇੱਕ।
ਓਏ ਉਥੋਂ ਬੋਤਲ ਚੱਕੀ ਰੰਗ ਵਾਲੀ, ਓਏ ਰੰਗ ਵਾਲੀ ਬੋਤਲ
ਲਓ ਜੀ, ਸਾਰੇ ਜਣੇ ਖੜ ਗਏ ਬਸ, ਇੱਕ ਦੋ ਰਹਿ ਗਏ ਜਣੇ, ਉਹ ਖੜ ਰਹੇ ਨੇ।
ਓ ਲੈ ਖੜ ਜਾ ਇੱਕ ਮਿੰਟ।
ਤੇ ਟਾਈਮ ਲਗਭਗ ਸਾਢੇ ਕੁ ਬਾਰਾਂ, ਇੱਕ ਬਾਰਾਂ ਦੇ ਲਵੇ ਹੋ ਗਿਆ ਹੋਣਾ, ਮੈਂ ਦੇਖਿਆ ਨਹੀਂ ਹੈਗਾ, ਅੰਦਾਜ਼ਾ ਲਾ ਰਿਹਾ ਮੈਂ ਇੰਨਾ ਕੁ ਹੋ ਗਿਆ। ਆਹ ਸਾਰੇ ਜਣੇ ਆਪਣੇ ਨਾਲ ਸੀ। ਲਓ ਜੀ ਦੇਖੋ, ਝਾੜੂ ਇਹਨਾਂ ਦੇ ਹੈ ਨਹੀਂ ਹੱਥ 'ਚ, ਕਿਸੇ ਕਿਸੇ ਦੇ ਹੈਗੇ ਨੇ ਝਾੜੂ। ਲਓ ਜੀ, ਲਓ ਜੀ, ਇੱਕ ਵਾਰ ਦੇਖ ਲਓ ਸਾਰੇ। ਗੋਗੀ ਉੱਧਰ ਫਿਰਦਾ ਵਾ।
ਉਰੇ ਆ ਜਾ ਸਹੀ ਯਾਰ।
ਗੋਗੀ ਆ ਜਾ।
ਓ ਗੋਗੀ।
ਲਓ ਹੁਣ ਫੋਟੋ ਖਿੱਚ ਰਹੇ ਆ ਬਾਈ ਆਪਾਂ।
ਉਹ ਭੱਜ।